ਸਤਿ ਸ੍ਰੀ ਅਕਾਲ ਜੀ। ਇੱਕ ਇੰਸਟਾਗ੍ਰਾਮ ਤੇ ਕੱਲ੍ਹ ਡਾਕਟਰ ਵੀਰ ਦੀ ਬਹੁਤ ਵਧੀਆ ਕੰਮ ਕਰਦੇ ਆ। ਇੱਕ ਉਹਨਾਂ ਦੀ ਵੀਡੀਓ ਜਿਹੜੀ ਉਹਨਾਂ ਨੇ ਪਾਈ ਸੀ, ਮੋਹਰੀ ਜੋ ਪੂਛ ਤੇ ਫੰਗਲ ਇਨਫੈਕਸ਼ਨ, ਜਿਹਨੂੰ ਬਾਹਮਣੀ ਵੀ ਕਹਿ ਦਿੰਦੇ ਆ, ਤੇ ਜਿਸ ਦੇ ਕਰਕੇ ਉਹਦੀ ਪੂਛ ਕੱਟਣੀ ਪਈ ਮੱਝ ਦੀ। ਤੇ ਉਹਦੇ ਲਈ ਇੱਕ ਆਪਾਂ ਮਲ੍ਹਮ ਤਿਆਰ ਕਰਦੇ ਹਾਂ, ਪਿਛਲੇ 8-10 ਸਾਲ ਤੋਂ ਵਰਤ ਰਹੇ ਹਾਂ ਆਪਾਂ। ਤੇ ਇੱਕ ਆਪਾਂ ਸ਼ਾਰਟ ਵੀ ਪਾਈ ਸੀ ਆਪਣੇ ਝੋਟੀ ਦੇ ਵੀ, ਜਿਹੜੀ ਉਹ ਮੋਹਰੀ ਲੱਗੀ ਸੀ। ਤੇ ਹੁਣ ਉਹ ਆਪਾਂ ਮਲ੍ਹਮ ਤੁਹਾਨੂੰ ਦਿਖਾ ਦਿੰਨੇ ਆ ਤੇ ਉਹਦਾ ਤਿਆਰ ਕਰਨ ਦਾ ਤਰੀਕਾ ਵੀ ਜੋ ਤੁਹਾਨੂੰ ਦੱਸ ਦਿੰਨੇ ਆ। ਸੋ ਇਹ ਮਲ੍ਹਮ ਇੱਕ ਸ਼ਾਟ ਪਾ ਕੇ ਤੁਹਾਨੂੰ ਉਸ ਝੋਟੀ ਦੀ ਪੂਛ ਵੀ ਵਿਖਾਵਾਂਗੇ। ਆਪਣਾ ਇਹ 8 ਤੋਂ 10 ਸਾਲ ਤੋਂ ਵਰਤ ਰਹੇ ਹਾਂ ਵੀ ਆਪਾਂ ਨੂੰ ਅੱਜ ਤਾਈਂ ਕੋਈ ਪੂਛ ਕੱਟਣ ਦੀ ਲੋੜ ਨਹੀਂ ਪਈ। ਸੋ ਇਹ ਸਸਤਾ ਹੀ ਸੌਦਾ ਹੀ, ਕੋਈ ਜ਼ਿਆਦਾ ਮਹਿੰਗਾ ਨਹੀਂ। ਪੰਸਾਰੀ ਦੀ ਦੁਕਾਨ ਤੋਂ ਜਿਹੜੇ ਆਪਾਂ ਜੀ 10 ਤੋਂ 12 20 ਨਗ ਤੁਸੀਂ ਲੈ ਆਇਓ ਸਾਬਤ ਬਹੇੜਿਆਂ ਦੇ। ਜੇ ਪਾਊਡਰ ਮਿਲ ਜੇ, ਸਾਫ ਸਹੀ ਪਾਊਡਰ ਹੋਵੇ ਤਾਂ ਉਹ ਵੀ ਲੈ ਸਕਦੇ ਆ। ਤੇ ਉਹਨੂੰ ਕੁੱਟ ਕੇ ਜੀ ਬਹੇੜਿਆਂ ਨੂੰ ਤੇ ਚੰਗੀ ਤਰ੍ਹਾਂ ਪੀਸ ਕੇ ਉਹਨੂੰ ਪੋਣੀ, ਜਿਹੜੀ ਮੋਟੀ ਪੋਣੀ ਹੁੰਦੀ ਜਿਹਦੇ ਦੁੱਧ ਵਗੈਰਾ ਆਪਾਂ ਪਾਉਂਦੇ ਆ, ਉਹਦੇ ਨਾਲ ਛਾਣ ਕੇ ਜਮਾਂ ਬਰੀਕ ਲੈਣਾ ਜੀ ਇਹ ਬਹੇੜਿਆਂ ਦਾ ਪਾਊਡਰ। ਜੇ ਪਾਊਡਰ ਮਿਲ ਜੇ ਤਾਂ ਉਹ ਵੀ ਲੈ ਸਕਦੇ ਆ ਜੀ। ਤੇ ਉਹਨੂੰ ਕਰਕੇ ਤੁਸੀਂ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਚੰਗੀ ਤਰ੍ਹਾਂ ਤੜਕਾ ਕੇ ਜੀ, ਤੇ ਜਦੋਂ ਉਹਦਾ ਰੰਗ ਬਦਲ ਜੇ, ਤਲਕ ਜੇ, ਤਾਂ ਉਸ ਨੂੰ ਲਾਹ ਕੇ ਤੇ ਉਹਦੇ ਵਿੱਚ ਜੋ ਪੀਸਿਆ ਹੋਇਆ ਪਾਊਡਰ ਬਹੇੜਿਆਂ ਦਾ ਹੋਊਗਾ ਉਹ ਪਾ ਲੈਣਾ ਜੀ, ਤੇ ਇਹ ਮਲ੍ਹਮ ਤਿਆਰ ਹੋ ਜਾਊਗੀ। ਤੇ ਇਹ ਬਣਾਇਓ ਇਸ ਤਰ੍ਹਾਂ ਵੀ ਜਿਵੇਂ ਇਹ ਬਣੀ ਹੋਈ ਹੈ, ਨਾ ਤਾਂ ਇਹ ਜ਼ਿਆਦਾ ਸੰਘਣੀ ਮਤਲਬ ਹੋਵੇ ਤੇ ਨਾ ਜ਼ਿਆਦਾ ਇਹ ਤਰਲ ਜਿਹਾ ਬਣੇ ਇਹਦਾ, ਇਸ ਤਰ੍ਹਾਂ ਬਣੇ। ਤੇ ਇਹ ਤੁਸੀਂ ਲਗਾਤਾਰ ਲਾਉਣੀ ਹੈ ਜੀ, ਦੋ ਟਾਈਮ ਲਾਓ ਤੇ ਇਹ ਜੋ ਬਿਲਕੁਲ ਸਹੀ ਹੋ ਜਾਊਗੀ ਜੀ, ਕੋਈ ਦਿੱਕਤ ਨਹੀਂ ਆਉਂਦੀ। ਤੇ ਇਹ ਤੁਸੀਂ ਅਜਮਾ ਕੇ ਦੇਖ ਸਕਦੇ ਹੋ, ਕੋਈ ਜ਼ਿਆਦਾ ਖਰਚਾ ਨਹੀਂ, ਲਗਭਗ 30 ਤੋਂ 50 ਕੁ ਰੁਪਏ ਦੀ ਇਹ ਵਿੱਚ ਵਿੱਚ ਤਿਆਰ ਹੋ ਜਾਊਗੀ ਜੀ। ਸੋ ਜੇ ਜਾਣਕਾਰੀ ਵਧੀਆ ਲੱਗੀ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਬਾਕੀ ਆਪਾਂ ਪਾਵਾਂਗੇ ਕੰਮ ਦੀ ਵੀਡੀਓ। ਇਹ ਆਪਣੇ ਜਾਨਵਰ ਹੈ ਜੀ, ਸਭ ਨੋਰਮਲ ਸੇਵਾ ਤੇ ਹੀ ਹੈ ਜੀ, ਕੋਈ ਝੋਟੀਆਂ ਵਗੈਰਾ ਜੀ ਤਿਆਰ ਹੋ ਰਹੀਆਂ।